ਬੀਤੇ ਦਿਨੀ ਮੋਹਾਲੀ ਲਾਂਡਰਾ ਚੌਕ ਦੇ ਨਜ਼ਦੀਕ ਕੁਝ ਫਰਜ਼ੀ ਬਣੇ ਪੁਲਿਸ ਮੁਲਾਜ਼ਮ ਅਫਸਰਾਂ ਨੇ ਗੱਡੀ ਦੇ ਉੱਤੇ ਨੀਲੀ ਲਾਲ ਬੱਤੀ ਲਗਾਈ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਲਾਂਡਰਾ ਚੌਕ ਦੇ ਨਜ਼ਦੀਕ ਤੋਂ ਇੱਕ ਸਰੀਏ ਦਾ ਭਰੇ ਹੋਏ ਟਰੱਕ ਟਰਾਲੇ ਨੂੰ ਲੁੱਟ-ਖੋਹ ਕਰ ਲਿਆ ਸੀ, ਜਿਸ ਦੇ ਵਿੱਚ ਕਿ ਟਰੱਕ ਦੇ ਡਰਾਈਵਰ ਤੇ ਇੱਕ ਉਹਦੇ ਸਾਥੀ ਨੂੰ ਦੱਸਿਆ ਰਿਹਾ ਕਿ ਬੰਦੀ ਬਣਾ ਲਿਆ ਸੀ। ਤੇ ਜਦੋਂ ਮਾਮਲਾ ਪੁਲਿਸ ਕੋਲ ਪਹੁੰਚਿਆ, ਪੁਲਿਸ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਤੇ ਉਸ ਤੋਂ ਬਾਅਦ ਅੱਜ ਵੱਡੀ ਕਾਰਵਾਈ ਕੀਤੀ ਹੈ। ਪੁਲਿਸ ਵੱਲੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੇ ਕੋਲੋਂ ਪੈਂਤੀ ਟਨ ਭਰਿਆ ਹੋਇਆ ਜੋ ਸਰੀਆ ਸੀ ਉਸ ਨੂੰ ਵੀ ਬਰਾਮਦ ਕਰ ਲਿਆ। ਵੀਹ ਲੱਖ ਰੁਪਏ ਜਿਹਦੀ ਕੀਮਤ ਦੱਸੀ ਜਾ ਰਹੀ ਹੈ, ਜਿੱਥੇ ਕਿ ਤਿੰਨ ਦੋਸ਼ੀ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਕਿ ਆਖਿਰ ਇਹਨਾਂ ਨੇ ਪਲਾਨ ਕਿਵੇਂ ਬਣਾਇਆ, ਕਿਸ ਤਰੀਕੇ ਦੇ ਨਾਲ ਲਾਲ ਨੀਲੀ ਬੱਤੀ ਆਪਣੀ ਗੱਡੀ ਦੇ ਉੱਤੇ ਲਗਾ ਕੇ ਇਸ ਤਰੀਕੇ ਨਾਲ ਗੁੰਮਰਾਹ ਕਰਕੇ ਜਿਹੜੇ ਅ, ਟਰਾਲੇ ਵਾਲਿਆਂ ਨੂੰ ਜਾਂ ਫਿਰ ਇਸ ਤਰੀਕੇ ਦੇ ਹੋਰ ਵਹੀਕਲਾਂ ਨੂੰ ਜਿਹੜੇ ਨਾਲ ਦੀ ਨਾਲ ਲੁੱਟ ਖੋਹ ਕਰਦੇ ਸੀ। ਹੋਰ ਕਿੰਨੇ ਕੁ ਮਾਮਲੇ ਪਿੱਛੇ ਇਹਨਾਂ ਦੇ ਦਰਜ ਨੇ ਜਾਂ ਫਿਰ ਕਿਸ ਤਰੀਕੇ ਦੀਆਂ ਹੋਰ ਲੁੱਟਾਂ ਖੋਹ ਕੀਤੀਆਂ ਨੇ, ਇਹ ਹੁਣ ਪੁਲਿਸ ਰਿਮਾਂਡ ਦੌਰਾਨ ਵੱਡੇ ਖੁਲਾਸੇ ਕਰੇਗੀ। ਦੂਜੇ ਪਾਸੇ ਤੁਸੀਂ ਦੇਖੋ ਕਿ ਕਿੰਨੀ ਹੈਰਾਨੀ ਦੀ ਗੱਲ ਹੈ ਕਿ ਮੋਹਾਲੀ ਵਰਗਾ ਸ਼ਹਿਰ, ਜਿੱਥੇ ਕਿ ਚੱਪੇ ਚੱਪੇ ਤੇ ਪੁਲਿਸ ਦਾ ਪਹਿਰਾ ਹੈ, ਪਰ ਉੱਥੇ ਵੀ ਇਸ ਤਰੀਕੇ ਦੇ ਫਰਜ਼ੀ ਪੁਲਿਸ ਵਾਲੇ ਬਣ ਕੇ ਐਡੀ ਵੱਡੀ ਲੁੱਟ ਖੋਹ ਕਰਨੀ, ਕਿਤੇ ਨਾ ਕਿਤੇ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਵੀਹ ਲੱਖ ਰੁਪਏ ਦੇ ਕਰੀਬ ਉਸ ਟਰਾਲੇ ਦੇ ਵਿੱਚ ਸਰੀਆ ਭਰਿਆ ਹੋਇਆ ਸੀ, ਪੂਰੇ ਟਰਾਲੇ ਨੂੰ ਹੀ ਜਿਹੜਾ ਲੁੱਟ ਖੋਹ ਕਰਕੇ ਲੈ ਗਏ ਸੀ ਤੇ ਨਾਲ ਦੀ ਨਾਲ ਡਰਾਈਵਰ ਤੇ ਕੰਡਕਟਰ ਨੂੰ ਵੀ ਅਗਵਾ ਕਰ ਲਿਆ ਸੀ। ਤਾਂ ਪੁਲਿਸ ਦੀ ਇੱਕ ਵੱਡੀ ਕਾਮਯਾਬੀ ਮੰਨ ਸਕਦੇ ਹਾਂ ਮੋਹਾਲੀ ਪੁਲਿਸ ਦੀ, ਜਿਨ੍ਹਾਂ ਨੇ ਕੁਝ ਘੰਟਿਆਂ ਬਾਅਦ ਹੀ ਜਿਹੜਾ ਇਸ ਟਰਾਲੇ ਨੂੰ ਤੇ ਨਾਲ ਦੀ ਨਾਲ ਦੋਸ਼ੀਆਂ ਨੂੰ ਸਮੇਤ ਕਾਬੂ ਕਰ ਲਿਆ, ਜਿੱਥੇ ਕਿ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਮੋਹਾਲੀ ਤੋਂ ਇਹ ਵੱਡੀ ਖਬਰ ਤੁਹਾਨੂੰ ਦਿਖਾਈ ਹੈ, ਤਾਂ ਨਾਲ ਦੀ ਨਾਲ ਤੁਹਾਨੂੰ ਸ਼ਾਰਟ ਵੀ ਦਿਖਾ ਰਹੇ ਹਾਂ ਜਿਸ ਤਰੀਕੇ ਨਾਲ ਟਰਾਲੇ ਦੇ ਤੇ ਨਾਲ ਦੀ ਨਾਲ ਉਹਨਾਂ ਦੋਸ਼ੀਆਂ ਦੇ ਜਿਨ੍ਹਾਂ ਨੂੰ ਪੁਲਿਸ ਨੇ ਹੁਣ ਆਪਣੀ ਗ੍ਰਿਫਤ ਦੇ ਵਿੱਚ ਲਿਆ ਹੈ। ਤੇ ਅਗਲੀ ਕਾਰਵਾਈ ਹੁਣ ਦੇਖਦੇ ਹਾਂ ਕਿ ਪੁਲਿਸ ਅ, ਕ- ਕਿਸ ਤਰੀਕੇ ਦੇ ਰਿਮਾਂਡ ਦੌਰਾਨ ਵੱਡੇ ਖੁਲਾਸੇ ਕਰਦੀ ਹੈ ਤੇ ਹੋਰ ਕਿਹੜੀ ਕਿਹੜੀ ਲੁੱਟਾਂ ਖੋਹਾਂ ਦੇ ਵਿੱਚ ਇਹ ਦੋਸ਼ੀ ਜਿਹੜੇ ਸ਼ਾਮਲ ਸੀ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਤੇਜ ਸਿੰਘ ਤੇ।